ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਤੇ ਪੰਜ ਗੱਭਣ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
7717605142 ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸੂਈ ਤੋਂ ਹੀ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਯਾਰ ਵੀਰੇ, ਜੀ ਤੋਂ ਲਈ ਆ, ਉਹਨਾਂ ਨੇ ਤਾਂ ਦੂਜਾ ਦੱਸਿਆ, ਮੇਰੇ ਵੱਲੋਂ ਜਿਹੜਾ ਮਰਜ਼ੀ ਮੰਨ ਲੈ।
ਆਪਾਂ ਸੂਆ ਪੁੱਛਦੇ ਨਹੀਂ, ਕਿਸੇ ਪਸ਼ੂ ਦਾ ਸੂਆ ਨਹੀਂ ਪੁੱਛਿਆ ਜਾਊਗਾ ਜੀ।
ਹਾਂ ਜੀ, ਤੁਸੀਂ ਜਿਹੜਾ ਅਗਲਾ ਮਰਜ਼ੀ ਮੰਨ ਕੇ ਸੌਦਾ ਕਰੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਦੂਜਾ ਮੰਨ ਲੈ, ਤੀਜਾ ਮੰਨ ਲੈ। ਕਦੋਂ ਸੂਈ ਹੈ ਜੀ?
ਚੌਥਾ ਮੰਨ ਲੈ, ਪੰਜਵਾਂ।
ਠੀਕ, ਕਦੋਂ ਸੂਈ ਹੈ ਜੀ?
ਸੂਈ ਨੂੰ ਵੀਰੇ ਮਿੰਟ 15 ਹੋਏ।
ਬੱਚਾ ਕੀ ਦਿੱਤਾ ਜੀ?
ਮਗਰ ਵੀਰੇ ਵੱਛਾ ਇਹਦੇ।
ਜੇਰ ਪੈਣੀ ਹਜੇ ਬਾਕੀ ਹੈ।
ਜੇਰ ਪੈਣੀ ਆ ਵੀਰੇ।
ਠੀਕ ਆ, ਉਹਦੀ ਵੀਡੀਓ ਬਣਾ ਠੀਕ ਆ ਜੀ।
ਵੀਡੀਓ ਆਪਾਂ ਬਣਾ ਕੇ ਅਗਲੇ ਨੂੰ ਪਾ ਦਿਆਂਗੇ।
ਤੇ ਬੌਲਾ ਕੱਢਿਆ ਥੋੜਾ ਘਣਾ ਵੀਰੇ?
ਵੀਰੇ ਯਾਰ ਬੌਲਾ ਹਜੇ ਧਾਰਾਂ ਹੀ ਮਾਰੀਆਂ, ਐਵੇਂ ਮੈਂ ਝੂਠ ਮਾਰੀ ਜਾਵਾਂ।
ਕੱਲੀ ਪਾਸ ਹੀ ਕੀਤੇ?
ਪਾਸ ਹੀ ਕੀਤੀ, ਥਣ ਜਮਾਂ।
ਓਕੇ ਆ, ਡਨ। ਕਿੰਨਾ ਪਾਜੂ ਦੁੱਧ ਜੀ?
ਵੀਰੇ ਯਾਰ ਜੀਹਤੋਂ ਤਾਂ ਲਈ ਆ, ਉਹਨਾਂ ਨੇ ਤਾਂ 22 ਕਿਲੋ ਕਿਹਾ। ਮੈਂ ਨਹੀਂ ਕਹਿੰਦਾ, ਐਵੇਂ ਕਹਿੰਦੇ ਆ, ਆਪਾਂ ਕਿਹੜਾ ਚੋ ਕੇ ਆਂਦੀ ਅਗਲੇ ਘਰੇ।
ਠੀਕ ਆ ਜੀ।
ਹਾਂ।
ਤੋਰ ਕੇ ਦਿਖਾ ਦੇ ਵੀਰ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਜੀ। ਬਾਕੀ ਕੱਦ ਕਾਠ ਵੀ ਚੰਗਾ, ਨਾਲ HF ਖੜੀ ਆ।
ਪੂਰਾ ਫੁੱਲ ਆ ਵੀਰੇ, ਐ ਨਹੀਂ ਵੀ
ਉਹਦੇ ਬਰੋਬਰ ਦਾ ਕੱਦ ਆ ਜੀ। ਬਿਲਕੁਲ ਤਾਜੀ ਸੂਈ ਆ, 15 ਕੁ ਮਿੰਟ ਹੀ ਹੋਏ ਆ। ਬੱਚਾ ਮਗਰ ਵੱਛਾ ਜੀ। ਥਣ ਪੂਰਾ ਟੌਪ ਦਾ ਕੱਢਿਆ। ਬਾਈ ਕਹਿੰਦਾ ਐਵੇਂ ਆਪਾਂ ਕਹਿ ਦਈਏ ਬਈ ਬੌਲਾ ਇੰਨਾ ਕੱਢ ਲਿਆ ਜੀ। ਕੱਲੀਆਂ ਧਾਰਾਂ ਹੀ ਮਾਰੀਆਂ, ਉਹ ਤਾਂ ਮਾਰੀਆਂ ਕਿਉਂਕਿ ਥਣ ਪਾਸ ਕਰਨੇ ਹੁੰਦੇ ਆ। ਥਣ ਚੈੱਕ ਕਰੋ, ਪੂਰਾ ਮੋਟਾ ਥਣ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਤਾਜੀ ਸੂਈ ਆ, ਜੇਰ ਪੈਣੀ ਹਜੇ ਬਾਕੀ ਆ ਜੀ। ਜਦੋਂ ਜੇਰ ਪੈ ਜੂਗੀ, ਉਹਦੀ ਤੁਹਾਨੂੰ ਪ੍ਰੋਪਰ ਵੀਡੀਓ ਮਿਲ ਜੂ। ਫੇਸ ਕੁਆਲਿਟੀ ਸੋਹਣੀ ਆ ਜੀ। ਚਾਰ ਹੀ ਥਣ ਆ, ਚੈੱਕ ਕਰ ਸਕਦੇ, ਮੋਟੇ ਮੋਟੇ ਲੱਗੇ ਹੋਏ ਆ ਜੀ। ਬੱਚਾ ਮਗਰ ਵੱਛਾ ਆ ਜਾਂਦਾ। ਡਿਮਾਂਡ ਬਾਈ ਇਹਦੀ ਜਮਾ ਲੈਣ ਦੇਣ ਵਾਲੀ?
ਮੁੱਲ ਅਗਲਾ ਕਰਾਉਣ ਨੂੰ 70-75 ਕਰਾ ਲੇ।
ਠੀਕ ਆ ਜੀ।
ਇਹ ਆਪਾਂ ਵੱਛੀ ਦੇਵਾਂਗੇ 62,000 ਦੀ।
ਹੋ ਜੂ ਮਾਣ ਤਾਣ ਜੀ?
ਵੀਰੇ ਯਾਰ ਜਮਾ 60 ਦੀ ਦੇਵਾਂਗੇ।
60 ਦੀ ਦੇਵਾਂਗੇ। ਲਓ ਜੀ, ਆਫਰ ਹੀ ਆ ਜੀ। ਥੱਬੇ ਦਾ ਹਵਾਨਾ ਲਈ ਫਿਰਦੀ ਆ, ਨੇੜੇ ਤੋਂ ਚੈੱਕ ਕਰਾ ਦਿੰਦੇ, ਜੱਫੇ 'ਚ ਨਹੀਂ ਆਉਂਦਾ ਹਵਾਨਾ।
ਫੈਂਟ ਵੀ ਇਹਦੀ ਆਈ ਨਹੀਂ ਵੀ ਮਾੜੀ ਮੋਟੀ, ਮੈਂਹ ਦੇ ਬਰੋਬਰ ਹੀ ਆਊਗੀ।
ਸਹੀ ਗੱਲ ਆ ਜੀ।
ਦੁੱਧ ਵੀ ਗਾੜ੍ਹਾ ਵਾ।
ਬਾਕੀ 60,000 ਫਿਕਸ ਪ੍ਰਾਈਸ ਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਅੱਗੇ ਵੀਰੇ 2 ਨੰਬਰ ਕਿਹੜੀ ਹੈ ਜੀ?
2 ਨੰਬਰ ਆ ਵੀ ਵੀਰੇ।
ਠੀਕ ਆ, ਕਾਲੀ ਕਿ ਚਿੱਟੀ ਜੀ?
ਆ ਕਾਲੀ ਆ ਜੀ।
ਠੀਕ ਆ ਵੀਰੇ, ਸੂਆ ਕਿੰਨਾ ਆ? ਸੂਆ ਚਲੋ ਜਿਹੜਾ ਮਰਜ਼ੀ ਮੰਨ ਲਿਓ ਜੀ।
ਅਗਲਾ ਤਾਂ ਦੂਜੇ ਕਹਿ ਦਿੰਦਾ ਜਿਨ੍ਹਾਂ ਤੋਂ ਲਈਆਂ ਹੁੰਦੀਆਂ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਵੀਰੇ ਤਿਆਰੀਆਂ 'ਚ ਹੀ ਆ, ਇਹਦੇ ਦਿਨ ਹੈਗੇ ਆ ਪਰਸੋਂ ਪੂਰੇ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਕੱਦ ਕਾਠ ਇਹਦਾ ਵੀ ਚੰਗਾ ਹੀ ਆ ਜਾਂਦਾ ਜੀ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ, ਤਿਆਰੀਆਂ 'ਚ ਹੀ ਆ। ਬਾਈ ਦੱਸਦਾ ਕਿ ਲਗਭਗ ਦੋ ਚਾਰ ਦਿਨ ਹੀ ਮੰਨ ਕੇ ਆਇਓ ਬਈ, ਹੋ ਸਕਦਾ ਪਹਿਲਾਂ ਸੂਪੇ।
ਪਰਸੋਂ ਪੂਰੇ ਉਹਨਾਂ ਨੇ ਦੱਸਿਆ ਜੀਹਤੋਂ ਲਈ ਆ।
ਠੀਕ ਹੈ ਜੀ।
ਇਹ ਨਹੀਂ ਪਤਾ ਇੱਕ ਦਿਨ ਵੱਧ ਲੈ ਜੇ, ਨਹੀਂ
ਚਲੋ ਪਸ਼ੂ ਵੱਧ ਘੱਟ ਤਾਂ ਬਾਈ ਲੈ ਹੀ ਜਾਂਦਾ। ਤਿਆਰੀ ਸੋਹਣੀ ਕੀਤੀ ਵੀ ਆ, ਥਣ ਕੱਲਾ ਕੱਲਾ ਨਿੱਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਨੇੜੇ ਤੋਂ ਚੈੱਕ ਕਰਾ ਦਿੰਨੇ। ਸੋਹਣਾ ਗੁਲਾਬੀ ਲੱਗਿਆ ਵਾ, ਵਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ। ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਬਾਕੀ ਵਜਨ ਵਜੂਦ ਦੀ ਵੀ ਚੰਗੀ ਆ ਜੀ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਡਿਮਾਂਡ ਵੀਰੇ ਇਹਦੀ?
ਵੀਰੇ ਦੇ ਦਿਆਂਗੇ ਆਪਾਂ 56,000 ਦੀ।
ਜੋੜਾ ਲੈ ਜੇ ਬਾਈ ਕੋਈ?
ਜੋੜਾ ਉਹ ਜਿਹਾ ਲੈਸ ਕਰ ਦਿਆਂਗੇ, ਕੋਈ ਨਹੀਂ ਵੀਰੇ, ਉਹ ਜਿਹਾ।
ਠੀਕ ਹੈ ਜੀ।
ਪਸ਼ੂ ਉੱਚਾ ਲਿਆ ਹੁੰਦਾ ਕਈ।
ਠੀਕ ਹੈ, 56,000 ਰੁਪਿਆ ਡਿਮਾਂਡ ਆ ਜੀ। ਜੇ ਕੋਈ ਸੱਜਣ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂਗਾ। ਬਾਹਰ ਹੀ ਲਿਆ ਵੀਰੇ 3 ਨੰਬਰ ਵੀ, ਕਿਉਂਕਿ ਇੱਥੇ ਜਗ੍ਹਾ ਭੀੜੀ ਆ, ਨਾਲੇ ਤੋਰ ਕੇ ਦਿਖਾ ਦਾਂਗੇ, ਨਾਲੇ ਖੁੱਲੇ 'ਚ ਪਸ਼ੂ ਦਿਖਾਇਆ ਜਾਂਦਾ ਜੀ। ਲਓ ਜੀ, ਖੂਬਸੂਰਤੀ ਚੈੱਕ ਕਰ ਲਓ ਵੈੜ ਦਾ। ਸੂਆ ਵੀਰੇ ਪਹਿਲਾਂ ਹੀ ਕਹਿ ਦਿੰਨੇ ਬਈ ਜਿਹੜਾ ਮਰਜ਼ੀ ਮੰਨ ਲਓ, ਪਰ ਅੰਦਾਜ਼ਾ ਤੁਸੀਂ ਵੀਰੇ ਲਾ ਹੀ ਲੈਣਾ। ਕੁਆਲਿਟੀ ਚੈੱਕ ਕਰੋ ਪਹਿਲਾਂ ਵੈੜ ਦੀ।
ਦੂਜੇ ਨਾ ਵੀਰੇ ਤੀਜੇ ਹੋਊਗੀ, ਮੇਰੇ ਵੱਲੋਂ ਪੰਜਵੇਂ ਮੰਨ ਲਿਆ।
ਸਮਾਂ ਕਿੰਨਾ ਲੈਂਦੀ ਆ ਬਾਈ?
ਵੀਰੇ ਯਾਰ 2-4 ਦਿਨ ਹੀ, ਬਾਹਲੇ ਨਹੀਂ।
ਠੀਕ ਹੈ ਜੀ, ਦੁੱਧ ਬਾਈ ਚੰਗਾ ਪਾਊਗੀ?
ਹਾਂ ਜੀ।
ਕਿੰਨਾ ਕੁ ਪਾਜੂ ਦੁੱਧ ਜੀ?
ਵੀਰੇ ਯਾਰ ਉਹਨਾਂ ਨੇ ਤਾਂ ਦੱਸਿਆ ਵਾ 17-18 ਕਿਲੋ, ਮੈਂ ਨਹੀਂ ਕਹਿੰਦਾ, ਐਵੇਂ ਕਹਿ ਦਿਆਂ।
ਠੀਕ ਹੈ ਜੀ, ਬਾਕੀ ਥਣ ਚੈੱਕ ਕਰੋ।
ਐਵੇਂ ਝੂਠ ਜ਼ਬਾਨ ਮਾਰੀ ਜਾਵਾਂ।
ਸੋਹਣਾ ਥਣ ਲੱਗਿਆ ਵਾ, ਝੋਲ ਹਵਾਨੇ 'ਚ ਬਹੁਤ ਆ। ਥਣਾਂ ਦੀਆਂ ਵੀਰੇ ਸਾਰੀਆਂ ਡਨ ਹੋਣਗੀਆਂ ਜੀ?
ਥਣਾਂ ਦੀਆਂ ਵੀਰੇ ਓਕੇ ਹੋਣਗੀਆਂ, ਅਗਲੇ ਨੇ ਇੰਨੀ ਵੱਟ ਹੋਣਾ ਹੁੰਦਾ ਹਨਾ।
ਸਹੀ ਗੱਲ ਆ ਜੀ। ਥਣਾਂ ਦੀਆਂ ਓਕੇ ਹੋਣਗੀਆਂ, 2-4 ਦਿਨ ਲੈਂਦੀ ਆ। ਇੱਕ ਤਾਜ਼ੇ ਆਏ ਹੁੰਦੇ ਆ ਥੋੜਾ ਜਿਹਾ, ਕਈ ਵਾਰ ਪੱਠੇ ਦੱਥੇ ਨਹੀਂ ਚੱਕਦੇ ਜੀ ਪਸ਼ੂ, ਤਾਂ ਹੋ ਜਾਂਦਾ। ਬਾਕੀ ਚੰਗੀ ਆ, ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਆ। ਵਲ ਢਿੱਲਾਂ ਹਵਾਨੇ 'ਚ ਬਹੁਤ ਨੇ ਜੀ, ਸਾਰੀਆਂ ਕੱਢ ਲੈਣੀਆਂ। ਤੇ ਡਿਮਾਂਡ ਵੀਰੇ ਕੀ ਰਹਿਣ ਵਾਲੀ ਆ ਇਹਦੀ?
ਇਹ ਵੀਰੇ ਦੇ ਦਿਆਂਗੇ ਆਪਾਂ 57,000 ਦੀ ਵੱਛੀ।
ਠੀਕ ਹੈ ਜੀ, ਇਹ ਬਾਈ ਕਹਿੰਦਾ 57,000 ਦੀ ਦੇ ਦੇਂਗਾ। ਤੇ ਅੱਜ ਆਫਰ ਫਿਰ ਕਿਹੜੀ ਗਾਂ ਚੋਂ ਕਰਨਾ?
ਆਫਰ ਆਵੇ ਦੇ ਦਿੰਦੇ ਆ ਵੀਰੇ।
ਠੀਕ ਹੈ ਜੀ, ਅੱਗੇ ਆ ਗਈ ਵੀਰੇ 4 ਨੰਬਰ। ਇਹਦਾ ਸੂਆ ਕਿੰਨਵਾਂ ਜੀ?
ਯਾਰ ਵੀਰੇ ਜਿਹੜਾ ਮਰਜ਼ੀ ਮੰਨ ਲਿਆ, ਜੀਹਤੋਂ ਲਈ ਨਹੀਂ ਅਗਲਾ ਦੂਜੇ।
ਇਹ ਨੱਥ ਨੁੱਥ ਕਾਹਤੋਂ ਮਾਰੀ ਹੈ ਬਾਈ ਇਹਦੇ?
ਇਹ ਵੀਰੇ ਹਜੇ ਆਪਾਂ ਕੱਢ ਕੋਈ ਨਹੀਂ ਨੱਥ। ਅੱਛਾ। ਠੰਡੀ ਸੀਲ ਫੁੱਲ ਆ, ਇਹ ਆਈ ਉਹ ਜੇ ਗਰੀਬ ਘਰੋਂ।
ਮਗਰੋਂ ਘਰ ਵਾਲਿਆਂ ਦੀ ਮਾਰੀ ਸੀ।
ਆਪਾਂ ਨਹੀਂ ਮਾਰੀ ਜੀ।
ਉਹ ਮਾਰਦੀ ਮੂਰਦੀ ਤਾਂ ਨਹੀਂ?
ਹੈਂ ਜੀ?
ਮਾਰਦੀ ਮੂਰਦੀ ਤਾਂ ਨਹੀਂ?
ਵੀਰੇ ਯਾਰ ਆਪਣੀ ਫੁੱਲ ਗਾਰੰਟੀ ਹੋਊਗੀ ਮਾਰਨ ਨਾਲੋਂ।
ਵੈਸੇ ਕਈ ਨੱਥ ਬੰਨੀ ਵੀ ਨੱਥ ਆ, ਕੱਲੀ ਮਾਰੀ ਨਹੀਂ, ਰੱਸਾ ਹੀ ਨੱਥ ਨੂੰ ਪਾਇਆ ਵਾ ਵੀਰੇ। ਕਈਆਂ ਦੇ ਤਾਂ ਊਂ ਮਾਰੀ ਹੁੰਦੀ ਬਈ ਮਾਰਦਾ ਮੂਰਦਾ ਪਸ਼ੂ, ਇਹਦਾ ਰੱਸਾ ਹੀ ਬਲਦਾਂ ਵਾਂਗੂ ਨੱਥ ਨੂੰ ਹੀ ਪਾਇਆ ਵਾ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ ਜੀ।
ਇਹਦਾ ਬਸ ਵੀਰੇ ਆਪਾਂ ਯਾਰ ਸਮਝ ਲਾ ਤੂੰ ਵੀ ਪੁੰਨ ਵਾਲਾ ਕੰਮ ਹੀ ਹੈਗਾ।
ਸਮਾਂ ਕਿੰਨਾ ਕੁ ਲੈਂਦੀ ਠੀਕ ਹੈ ਜੀ।
ਸੀਲ ਠੰਡੀ ਦਾ ਫੁੱਲ ਆ ਵੀਰੇ। ਜਿਵੇਂ ਮਰਜ਼ੀ ਅਗਲਾ ਬੈਠਾ ਰਵੇ।
ਇਹਦਾ ਫਿਰ ਛੋਟਾ ਜਿਹਾ ਭਾਅ?
ਇਹ ਵੀਰੇ 30,000 ਦੀ ਦੇਵਾਂਗੇ ਆਪਾਂ।
ਨਹੀਂ ਯਾਰ, ਥੋੜਾ ਜਿਹਾ ਹੋਰ ਆਫਰ ਕਰਦੇ ਹੁਣ, ਇੱਕ ਗਾਂ 'ਚ ਤੂੰ ਆਫਰ ਕਰਨਾ ਹੁੰਦਾਗਾ।
29 ਦੀ ਦੇ ਦਿਆਂਗੇ ਵੀਰੇ।
ਠੀਕ ਹੈ ਜੀ।
ਕਿ ਆਪਾਂ ਵੀ ਯਾਰ ਪੁੰਨ ਵਾਲਾ ਕੰਮ ਹੀ ਕਈ ਵਾਰੀ ਬਸ।
ਠੀਕ ਹੈ ਜੀ, ਜੇ ਕਿਸੇ ਨੇ ਵੀਰ ਨੇ ਘੱਟ ਲਾਉਣੇ ਆ, ਆਈ ਤਾਂ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਹੈ ਜੀ। ਤੁਹਾਨੂੰ ਹਾਲਤ ਤੁਹਾਨੂੰ ਦੇਖ ਹੀ ਰਹੀ ਹੈ ਜੀ, ਬਾਈ ਦੱਸਦਾ ਕਿ 13-14 ਕਿਲੋ ਪਾ ਜੂਗੀ, ਬਾਕੀ ਅੰਦਾਜ਼ਾ ਤੁਸੀਂ ਲਾ ਲਿਓ।
13-14, 13।
ਪਰ ਤੁਹਾਨੂੰ ਭਾਅ ਛੋਟੇ ਜਿਹੇ ਚ ਮਿਲ ਜਾਣੀ ਹੈ, 29,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜੂਗਾ। ਇਹ ਹੋ ਗਏ ਆਪਣੇ ਚਾਰ ਜੀ।
ਹਾਂਜੀ।
ਪੰਜ ਨਗ, ਪੰਜਵਾਂ ਨਗ ਕਿਹੜਾ ਵੀਰੇ?
ਤੋਰਾ ਤਾਰਾ ਵੀ ਇਹ ਵੈੜ ਜਿਹੜਾ ਬੰਨ੍ਹਦਾ ਚੰਗਾ ਵਾ।
ਤੋਰਾ ਤੂਰਾ ਚੰਗਾ, ਬਸ ਸੇਵਾ ਵਾਲੇ ਪੱਖ ਤੋਂ ਹੀ ਗਈ ਵੀ ਹੈ ਜੀ।
ਗੌਰ ਨਹੀਂ ਕੀਤੀ ਹੈ।
ਠੀਕ ਆ ਵੀਰੇ, ਅੱਗੇ 5 ਨੰਬਰ ਬਾਹਰ ਹੀ ਲਿਆ
ਆ ਵੀਰੇ।
ਬਾਕੀ ਵਜਨ ਵਜੂਦ 5 ਨੰਬਰ ਦਾ ਵੀ ਚੰਗਾ। ਤੇ ਕਿੰਨਾ ਕੁ ਸਮਾਂ ਲਊਗੀ ਵੀਰੇ ਇਹ?
ਵੀਰੇ ਯਾਰ ਇਹ ਵੀ 4 ਕੁ ਦਿਨ ਹੀ ਲੈਂਦੀ ਹੈ।
ਠੀਕ ਆ ਜੀ। ਬਾਕੀ ਥਣ ਥੁਣ ਵੀਰੇ ਠੀਕ ਆ ਜੀ।
ਤੈਨੂੰ ਕਹਿ ਦਿਆਂ ਕੱਲ ਨੂੰ ਸੂਗੀ ਹਨਾ।
ਬਾਕੀ ਲਗਭਗ 2-4 ਦਿਨ ਮੰਨ ਕੇ ਆ ਜਾਓ, ਜੇ ਤਾਂ ਪਸ਼ੂ ਜੀ ਲਾ ਜੇ ਤਾਂ ਇੱਕ ਦੋ ਦਿਨ ਵੱਧ ਵੀ ਲਿਜਾ ਸਕਦਾ, ਜੇ ਉਪਰਾ ਕਰ ਜੇ ਤਾਂ ਪਹਿਲਾਂ ਵੀ ਸੂ ਸਕਦਾ ਹੁੰਦਾ। ਜਿਹੜੇ ਦਿਨਾਂ ਦਾ ਇਹ ਅੰਦਾਜ਼ਾ ਹੀ ਹੁੰਦਾ ਹੈਗਾ। ਬਾਕੀ ਤਿਆਰੀ ਕਰਦੀ ਹੁੰਦੀ ਚੰਗੀ, 4 ਦਿਨ ਬਾਈ ਦੱਸਦਾ ਕਿ ਪਏ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਕਰਮ ਵਾਲੀ ਦਾ ਚੰਗਾ ਜੀ। ਡਿਮਾਂਡ ਫਿਰ ਇਹਦੀ ਵੀਰੇ?
ਇਹ ਵੀਰੇ ਦੇ ਦਿਆਂਗੇ ਆਪਾਂ 47,000 ਦੀ ਵੈੜ।
ਠੀਕ ਆ ਜੀ, ਇਹ ਬਾਈ ਕਹਿੰਦਾ 47,000 ਦੀ ਦੇ ਦਾਂਗੇ। ਚੰਗੀ ਆ, ਜਰਸੀ ਚ ਪੈਂਦੀ ਆ, ਵਜਨ ਵਾਲੀ ਹੈ, ਪੱਖ ਤੋਂ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ।
ਨਿੱਗਰ ਵੀ ਬਹੁਤ
ਚਾਰ ਹੀ ਥਣ, ਬਾਕੀ ਆ ਕੇ ਵੀਰੇ ਤਸੱਲੀ ਪਰਖ ਕਰ ਲਿਆ ਕਰੋ। ਇਹ 47,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਇੱਕ ਨਗ ਰਹਿ ਗਿਆ ਜੀ। ਕਿਹੜੀ ਬਈ ਡੱਬੀ ਆ ਅੱਗੇ?
ਜਰਸੀ।
ਜਰਸੀ ਜੀ। ਜਰਸੀ ਦਾ ਤੋਹਫਾ ਅੱਜ ਯਾਰ ਇੱਕ ਹੀ ਜਰਸੀ ਲਿਆਂਦੀ ਹੈ ਜੀ।
ਆ ਵੀ ਜਰਸੀ।
ਇਹ ਵੀ ਪੈਂਦੀ ਜਰਸੀ, ਜਾਨੀ ਇਹ ਬਰਾਊਨ ਕਲਰ ਚ ਜਰਸੀ ਇੱਕ ਆ ਜੀ।
ਸੀਗੀਆਂ ਪੰਜ ਛੇ ਵੀਰੇ, ਵਿਕ ਗਈਆਂ।
ਠੀਕ ਹੈ ਜੀ, ਲੈ ਚੱਲੀ ਵੀਰੇ ਬਾਹਰ ਨੂੰ। ਬਾਕੀ ਹੁਣ ਠੰਡ ਆ ਗਈ ਜੀ, ਬਾਜ਼ਾਰ ਜ਼ਿਆਦਾ ਢੱਬੀ ਦਾ ਹੀ ਹੁੰਦਾਗਾ। ਜਿਹੋ ਜਿਹੀ ਡਿਮਾਂਡ ਹੁੰਦੀ ਫਿਰ ਉਹ ਜਿਹੀਆਂ ਬਾਈ ਲੈ ਆਉਂਦੇ ਆ। ਲੈ ਆਈ ਵੀਰੇ ਬਾਹਰ ਨੂੰ ਉਹਨੂੰ। ਇਹਦੀ ਕੀ ਡਿਟੇਲ ਆ ਜੀ?
ਵੀਰੇ ਯਾਰ ਅਗਲੇ ਨੇ ਜੀਹਤੋਂ ਲਈ ਆ ਤਾਂ ਦੂਜਾ ਦੱਸਦਾ, ਮੇਰੇ ਵਾਲੋਂ ਚੌਥੇ ਪੰਜਵੇਂ ਮੰਨ।
ਠੀਕ ਹੈ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਹੈ ਵੀਰੇ?
ਸਮਾਂ ਜੀ, ਸਮਾਂ।
ਵੀਰੇ ਇਹਦੇ ਅੱਜ ਹੈਗੀ ਹੈ ਤਰੀਕ 12 ਨੂੰ ਪੂਰੇ ਆ ਵੀਰੇ।
ਠੀਕ ਆ ਜੀ। ਬਾਕੀ ਥਣ ਪੂਰਾ ਮੋਟਾ ਲੱਗਿਆ, ਹੱਥੀਂ ਚਵਾਈ ਵਾਲਾ ਥਣ।
ਹੋਰ ਕੋਈ ਚੱਕਰ ਨਹੀਂ।
ਥੋੜੀਆਂ ਭਲਾਂ ਕਰੀ ਫਿਰਦੀ ਹੈ।
ਇਹ ਚਾਰ ਨਾਲ ਨਾ ਆਪਾਂ ਚਾਰ ਪਾਉਂਦੇ ਆ ਤਾਂ ਭਾਲ ਕਰਕੇ
ਉਹਦੇ ਨਾਲ ਹੋ ਜਾਂਦੀ ਹੈ। ਬਾਕੀ ਫੇਸ ਕੁਆਲਿਟੀ ਸੋਹਣੀ ਹੈ ਜੀ। ਤੇ ਇਹਦੀ ਠੀਕ ਆ, ਡਿਮਾਂਡ ਵੀਰੇ ਇਹਦੀ?
ਵੀਰੇ ਓਕੇ ਹੋਊਗੀ ਜਮਾਂ। ਇਹ ਵੀ ਵੀਰੇ 47 ਦੇ ਵਿੱਚ ਦੇਵਾਂਗੇ।
ਇਹ ਵੀ 47,000 ਰੁਪਿਆ ਡਿਮਾਂਡ ਆ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।